ਦਾਖਲ ਹੋ ਰਹੇ ਹਾਂ ਲਾਲ ਚੌਕ ਦੇ ਵਿੱਚ, ਰੈੱਡ ਸਕੁਅਰ, ਰੂਸੀ ਭਾਸ਼ਾ ਦੇ ਵਿੱਚ ਬੋਲਦੇ ਆ ਕ੍ਰਾਸਨੀ ਪਲੋਸ਼ਦ। ਨਾ ਸਿਰਫ ਰੂਸ ਦੇ ਇਤਿਹਾਸ ਦਾ ਕੇਂਦਰ, ਪਿਛਲੀ ਸਦੀ ਤੱਕ ਕੁੱਲ ਦੁਨੀਆ ਦੇ ਇਤਿਹਾਸ ਦਾ ਕੇਂਦਰ ਰਿਹਾ। ਸਲਾਮ ਕਾਮਰੇਡ ਲੈਨਿਨ, ਸਲਾਮ ਸਟਾਲਿਨ, ਸਲਾਮ ਸੋਵੀਅਤ ਯੂਨੀਅਨ ਦੇ ਹਜ਼ਾਰਾਂ ਲੱਖਾਂ ਅਨਨੋਨ ਫੌਜੀ, ਸੋਵੀਅਤ ਯੂਨੀਅਨ ਦੇ ਹਜ਼ਾਰਾਂ ਲੱਖਾਂ ਅਣਜਾਣ ਬੱਚੇ, ਬਜ਼ੁਰਗ, ਔਰਤਾਂ, ਜਿਨ੍ਹਾਂ ਨੇ ਦੂਜੇ ਵਿਸ਼ਵ ਯੁੱਧ ਦੇ ਵਿੱਚ ਆਪਣੀਆਂ ਜਾਨਾਂ, ਆਪਣੀਆਂ ਜ਼ਿੰਦਗੀਆਂ ਦੀ ਆਹੂਤੀ ਦਿੱਤੀ ਤੇ ਇਸ ਦੁਨੀਆ ਨੂੰ ਹਿਟਲਰ ਦੇ ਨਾਜ਼ੀਵਾਦ ਤੋਂ ਬਚਾ ਲਿਆ। ਇਹ ਲਾਈਨ ਲੱਗੀ ਹੋਈ ਹੈ ਲੈਨਿਨ ਮਿਊਜ਼ੀਅਮ ਦੇ ਵਿੱਚ ਜਾਣ ਵਾਸਤੇ। ਪਹਿਲਾਂ ਮੈਂ ਇੱਕ ਗੇੜਾ ਕੱਢੂੰ ਪੂਰੇ ਚੌਕ ਦਾ, ਦੇਖਾਂਗੇ ਤੇ ਉਸ ਤੋਂ ਬਾਅਦ ਫਿਰ ਅੰਦਰ ਜਾਵਾਂਗੇ ਮਿਊਜ਼ੀਅਮ ਦੇ ਵਿੱਚ। ਇਹ ਜੋ ਦਰਖਤਾਂ ਦੀ ਪਾਲ ਦਿਸਦੀ ਹੈ, ਇਹਦੇ ਪਿਛਲੇ ਪਾਸੇ ਕਰਕੇ ਸੋਵੀਅਤ ਯੂਨੀਅਨ ਦੇ ਜੋ ਵੀ ਵੱਡੇ ਅਫਸਰ, ਲੀਡਰ ਤੇ ਜਨਰਲ ਵਗੈਰਾ ਰਹੇ ਨੇ, ਉਹਨਾਂ ਦੀਆਂ ਯਾਦਗਾਰਾਂ ਬਣੀਆਂ ਹੋਈਆਂ ਨੇ, ਉਹਨਾਂ ਦੇ ਬੁੱਤ ਬਣੇ ਹੋਏ ਨੇ। ਇਹ ਹੈ ਕ੍ਰੈਮਲਿਨ ਦੀ ਦੀਵਾਰ, ਕ੍ਰੈਮਲਿਨ ਦੀ ਕੰਧ ਜਿਹਨੂੰ ਬੋਲਦੇ ਆ। ਤੇ ਇੱਥੋਂ ਹੀ ਜਦੋਂ ਲਾਲ ਫੌਜ ਦੀ ਪਰੇਡ ਹੁੰਦੀ ਹੈ ਵਿਜੇ ਦਿਵਸ ਵਾਲੇ ਦਿਨ, ਜਿਵੇਂ ਸਾਡੇ ਉੱਨੀ ਸੌ ਸੰਤਾਲੀ ਪੰਦਰਾਂ ਅਗਸਤ ਦਿਨ ਮਨਾਇਆ ਜਾਂਦਾ ਇੰਡੀਆ ਲੈਵਲ ਤੇ, ਇਹਨਾਂ ਦਾ ਦਿਨ ਮਨਾਇਆ ਜਾਂਦਾ ਪਰੇਡ ਪਾਬੇਦੀ, ਮਤਲਬ ਜਿੱਤ ਦਾ ਦਿਨ, ਜਿੱਤ ਦੀ ਪਰੇਡ। ਨੌ ਮਈ ਸ਼ਾਇਦ ਮਨਾਇਆ ਜਾਂਦਾ ਉਹਨੂੰ। ਉਸ ਦਿਨ ਉਵੇਂ ਜਿਵੇਂ ਸਾਡੇ ਇੰਡੀਆ ਗੇਟ ਤੋਂ ਇੱਥੋਂ ਨਿਕਲਦੀਆਂ ਨੇ ਪੂਰੀਆਂ ਝਾਕੀਆਂ ਨਿਕਲਦੀਆਂ, ਉਸੇ ਤਰ੍ਹਾਂ ਇੱਥੋਂ ਇਸ ਚੌਕ ਚੋਂ ਇਹਦੇ ਵਿੱਚੋਂ ਦੀ ਰੂਸ ਦੀਆਂ ਰੂਸ ਦੇ ਫੌਜੀ ਸਾਜੋ ਸਮਾਨ ਦੀਆਂ ਇੱਥੋਂ ਝਾਕੀਆਂ ਨਿਕਲਦੀਆਂ ਨੇ। ਇਹ ਕ੍ਰੈਮਲਿਨ ਦੀ ਕੰਧ ਹੈ, ਕ੍ਰੈਮਲਿਨ ਦੀ ਕੰਧ ਜਿਹਦੇ ਉੱਤੋਂ ਖੜ ਕੇ ਸਟਾਲਿਨ ਤੇ ਉਸ ਤੋਂ ਬਾਅਦ ਸੋਵੀਅਤ ਯੂਨੀਅਨ ਦੇ ਜਿੰਨੇ ਵੀ ਲੀਡਰ ਰਹੇ ਨੇ, ਉਹ ਸਲਾਮੀ ਦਿੰਦੇ ਰਹੇ ਆ।
ਫਰੰਟ ਡੋਰ ਲੈਨਿਨ ਮਿਊਜ਼ੀਅਮ ਦਾ। ਇਸ ਵੇਲੇ ਮੈਂ ਖੜਾ ਇਤਿਹਾਸਕ ਲੈਨਿਨ ਮਿਊਜ਼ੀਅਮ ਦੇ ਬਿਲਕੁਲ ਗੇਟ ਤੇ। ਸਲੂਟ ਕਾਮਰੇਡ ਲੈਨਿਨ, ਸਲੂਟ ਤੁਹਾਡੀ ਜ਼ਿੰਦਗੀ ਲਈ, ਤੁਹਾਡੇ ਹੋਣ ਲਈ, ਤੁਹਾਡੇ ਪੈਦਾ ਹੋਣ ਲਈ ਔਰ ਆਪਣੀ ਬੇਮਿਸਾਲ ਅਜ਼ੀਮ ਤਰੀਨ ਸ਼ਖਸੀਅਤ ਦਾ ਨਿੱਘ ਦੇਣ ਲਈ ਸਾਨੂੰ। ਅਸੀਂ ਤੁਹਾਡੀ ਸ਼ਖਸੀਅਤ ਦਾ ਨਿੱਘ ਹੁਣ ਤੱਕ ਮਾਣ ਰਹੇ। ਤੁਹਾਡਾ ਸ਼ੁਕਰੀਆ, ਤੁਸੀਂ ਇੱਥੇ ਹੋ ਸਾਡੇ ਵਿਚਕਾਰ। ਤੁਹਾਡੀਆਂ ਸਿੱਖਿਆਵਾਂ, ਤੁਹਾਡੀਆਂ ਲਿਖਤਾਂ, ਅਸੀਂ ਉਹਨਾਂ ਨੂੰ ਪੜ੍ਹਦੇ ਹਾਂ, ਤੁਹਾਨੂੰ ਮਹਿਸੂਸ ਕਰਦੇ ਹਾਂ। ਇਹ ਆ ਗਿਆ ਕਿ ਕੈਥੇਡਰਲ ਚਰਚ, ਚਰਚ ਨਹੀਂ ਕੈਥੇਡਰਲ ਬੋਲਾਂਗੇ ਆਪਾਂ। ਇਹ ਰਸ਼ੀਅਨ ਦੇ ਵਿੱਚ ਇਹਨੂੰ ਬੋਲਦੇ ਆ ਸਬੋਰ। ਮਤਲਬ ਚਰਚ ਤੇ ਕੈਥੇਡਰਲ ਦੇ ਵਿੱਚ ਫਰਕ ਹੁੰਦਾ ਹੈ। ਜਿਵੇਂ ਰਸ਼ੀਅਨ ਦੇ ਵਿੱਚ ਚਰਚ ਨੂੰ ਬੋਲਦੇ ਸ਼ਿਰਕਫ ਤੇ ਇਹਨੂੰ ਬੋਲਦੇ ਆ ਸਬੋਰ। ਸਬੋਰ ਚਰਚ ਤੋਂ ਵੱਡਾ ਹੁੰਦਾ ਹੈ, ਮਤਲਬ ਅੱਠ ਦਸ ਜਾਂ ਬਾਰਾਂ ਪੰਦਰਾਂ ਜਾਂ ਕਿਸੇ ਸ਼ਹਿਰ ਦੇ ਜਾਂ ਕਿਸੇ ਇਲਾਕੇ ਦੇ ਜਿੰਨੇ ਵੀ ਉਸ ਨੇੜੇ ਤੇੜੇ ਦੇ ਅੱਠ ਦਸ ਬਾਰਾਂ ਪੰਦਰਾਂ ਚਰਚ ਹੁੰਦੇ ਨੇ, ਉਹਨਾਂ ਚਰਚਾਂ ਦਾ ਕੇਂਦਰ ਹੁੰਦਾ ਇਹ ਕੈਥੇਡਰਲ।
Развалился крестик, правую ногу отставил. И небрежно придерживает меч, как, знаете, как он Ленин как держит, а это придержит, все пальчики видно. Нам Маркус, Иван Марков.
The Cathedral of the Protesting Veil of the Most Holy Mother of God in the Mouth was uh, erected in ਪੰਦਰਾਂ ਸੌ ਪਚਵੰਜਾ ਤੋਂ ਪੰਦਰਾਂ ਸੌ ਇਕਾਹਠ ਤੱਕ। ਇਹਦੀ ਹਿਸਟਰੀ ਦੱਸੀ ਹੋਈ ਹੈ। ਬਹੁਤ ਸਾਰੇ ਲੋਕਾਂ ਦਾ ਸਹਿਯੋਗ, ਮਤਲਬ ਤੁਸੀਂ ਕੋਈ ਵਿਦੇਸ਼ ਯਾਤਰਾ ਕਰਦੇ ਹੋ ਤਾਂ ਤੁਹਾਨੂੰ ਵਿਦੇਸ਼ ਦੀ ਯਾਤਰਾ ਕਰਨ ਤੋਂ ਪਹਿਲਾਂ ਤੁਸੀਂ ਕਿਸੇ ਵਿਦੇ ਕਿਸੇ ਵਿਦੇ ਤੁਸੀਂ ਕਿਸੇ ਵਿਦੇਸ਼ ਦੀ ਯਾਤਰਾ ਕਰਦੇ ਹੋ ਤਾਂ ਤੁਹਾਨੂੰ ਵਿਦੇਸ਼ ਦੀ ਯਾਤਰਾ ਕਰਨ ਤੋਂ ਪਹਿਲਾਂ ਬਹੁਤ ਸਾਰੀਆਂ ਤਿਆਰੀਆਂ ਕਰਨੀਆਂ ਪੈਂਦੀਆਂ, ਖਾਸ ਕਰਕੇ ਮੇਰੇ ਵਰਗੇ ਬੰਦੇ ਨੂੰ ਜਿਹੜਾ ਹੈਂਡ ਟੂ ਮਾਊਥ ਹੈ, ਜਿਹਦੇ ਕੋਲ ਕੋਈ ਬਹੁਤੀ ਪ੍ਰੋਪਰਟੀ ਨਹੀਂ ਹੈ, ਪਰ ਇੱਕ ਸਨਕ ਜ਼ਰੂਰ ਹੈਗੀ ਹੈ ਕਿ ਕੁਝ ਥਾਵਾਂ 'ਤੇ ਜ਼ਿੰਦਗੀ ਦੇ ਰਹਿੰਦੇ, ਸਿਹਤ ਦੇ ਠੀਕ ਰਹਿੰਦੇ ਰਹਿੰਦੇ ਜਾਣਾ ਜ਼ਰੂਰ, ਘੁੰਮਣਾ। ਧੰਨਵਾਦ ਸਾਰਿਆਂ ਦਾ ਜਿਨ੍ਹਾਂ ਨੇ ਮੈਨੂੰ ਇੱਥੇ ਪਹੁੰਚਣ ਦੇ ਵਿੱਚ ਮਦਦ ਕੀਤੀ। ਸਾਡੀਆਂ ਕੁੜੀਆਂ ਦਾ, ਮੇਰੀਆਂ ਭੈਣਾਂ ਦਾ ਧੰਨਵਾਦ ਹੈ, ਮੇਰੀ ਮੰਮੀ ਦਾ, ਮੇਰੀ ਵਾਈਫ ਦਾ ਧੰਨਵਾਦ, ਮੇਰੇ ਬਹੁਤ ਨੇੜਲੇ ਰਿਸ਼ਤਿਆਂ ਦਾ ਧੰਨਵਾਦ ਤੇ ਸਭ ਤੋਂ ਵੱਡਾ ਧੰਨਵਾਦ ਮੇਰੇ ਪਾਪਾ ਦਾ, ਮੇਰੇ ਪਿਤਾ ਜੀ ਦਾ, ਜੋ ਉੱਨੀ ਸੌ ਇਕਾਨਵੇਂ ਦੇ ਵਿੱਚ ਮੈਨੂੰ ਇਹ ਚੈਲੰਜ ਦੇ ਕੇ ਭੁੱਲ ਗਏ। ਅਸੀਂ ਛੋਟਾ ਟੀ ਵੀ ਹੁੰਦਾ ਸੀ ਸਾਡੇ ਘਰ, ਬਲੈਕ ਐਂਡ ਵਾਈਟ, ਬਾਈ ਚੌਵੀ ਇੰਚ ਵਾਲਾ, ਉਹ 'ਤੇ ਖਬਰਾਂ ਸੁਣ ਰਹੇ ਸੀ ਤੇ ਸ਼ਾਇਦ ਨਰਸਿਮਹਾ ਰਾਓ ਦੀ ਸਰਕਾਰ ਸੀ ਤੇ ਨਰਸਿਮਹਾ ਰਾਓ ਦੀ ਸਰਕਾਰ ਇੱਥੇ ਰਸ਼ੀਆ ਦੇ ਦੌਰੇ ਤੇ ਗਏ ਸੀ। ਮੈਂ ਦਸ ਜਾਂ ਗਿਆਰਾਂ ਜਾਂ ਬਾਰਾਂ ਸਾਲ ਦਾ ਸ਼ਾਇਦ, ਮੇਰੀ ਉਮਰ ਇੰਨੀ, ਗਿਆਰਾਂ ਗਿਆਰਾਂ ਸਾਲ ਦੀ ਉਮਰ ਹੋਣੀ ਤੇ ਉਹ ਗੱਲਾਂ ਕਰਦੇ ਕਰਦੇ ਤਾਂ ਉਹਨਾਂ ਨੇ ਕਿਹਾ ਕਿ ਇਹ ਚੀਜ਼ ਦੇਖਣ ਵਾਲੀ ਹੈ, ਇੱਥੇ ਦੇਖ ਕੇ ਆਉਣਾ। ਉਹ ਮੇਰੇ ਦਿਮਾਗ ਦੇ ਵਿੱਚ ਗੱਲ ਬੈਠ ਗਈ ਤੇ ਤੁਸੀਂ ਸਮਝ ਲਓ ਕਿ ਅੱਜ ਪੈਂਤੀ ਚੌਂਤੀ ਸਾਲ ਤੋਂ ਬਾਅਦ ਉਹਨਾਂ ਦੀ ਉਸ ਗੱਲ ਤੇ ਮੈਂ ਫੁੱਲ ਚੜਾਉਣ ਦੇ ਵਿੱਚ ਕਾਮਯਾਬ ਹੋਇਆ। ਸ਼ੁਕਰੀਆ ਮੇਰੇ ਬਹੁਤ ਸਤਿਕਾਰਯੋਗ ਪਿਤਾ ਸ਼੍ਰੀ, ਸ਼ੁਕਰੀਆ ਤੁਹਾਡੇ ਤੋਂ, ਤੁਹਾਡੇ ਕੰਮਾਂ ਤੋਂ ਔਰ ਖਾਸ ਕਰਕੇ ਤੁਹਾਡੀ ਚੁੱਪ ਤੋਂ ਮੈਂ ਬਹੁਤ ਕੁਝ ਸਿੱਖਿਆ ਹੈ, ਬਹੁਤ ਬਹੁਤ ਕੁਝ ਸਿੱਖਿਆ ਮੈਂ। ਅਹ ਸੈਣੀ ਕਪਲ ਨੂੰ ਲੱਭਾਂ ਮੈਂ, ਸੈਣੀ ਕਪਲ ਨੂੰ ਲੱਭ ਕੇ ਉਹਨਾਂ ਨੂੰ ਇਨਫੋਰਮ ਕਰਕੇ ਦੱਸ ਕੇ ਫਿਰ ਅੰਦਰ ਜਾਊਂਗਾ। ਫਿਰ ਹਾਲ ਦੀ ਘੜੀ ਭੀੜ ਘੱਟ ਹੈ ਤੇ ਇਸ ਤੋਂ ਬਾਅਦ ਭੀੜ ਨੇ ਜ਼ਿਆਦਾ ਹੋ ਜਾਣਾ ਹੈ। ਕਿੱਥੇ ਆ ਬਈ ਸੈਣੀ ਕਪਲ?